ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਇੱਕ ਨਵਾਂ ਸ਼ੌਂਕ ਲੈ ਕੇ ਆਇਆ ਤੁਹਾਡੇ ਵਾਸਤੇ ਤੇ ਏਰੀਆ ਖੰਨੇ ਦਾ ਤੇ ਪਿੰਡ ਆ ਦਹੇੜੂ। ਤੇ ਆਪਣੇ ਬਾਈ ਹੁਣੀ, ਇਹਨਾਂ ਦੇ ਬੇਟੇ ਗੁਰਵੀਰ ਜੀ, ਉਹਨਾਂ ਦਾ ਸ਼ੌਂਕ ਆ ਤੇ ਬਾਈ ਹੁਣਾਂ ਨੂੰ ਵੀ ਪੂਰਾ ਸ਼ੌਂਕ ਆ। ਭਾਜੀ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ ਵੀਰ ਜੀ, ਬਹੁਤ ਵਧੀਆ।
ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਬੇਟਾ ਕਿਹੜੀ ਜਗ੍ਹਾ ਆ?
ਬੇਟਾ ਜੀ ਆਪਣਾ ਅਮਰੀਕਾ ਦੇ ਵਿੱਚ ਆ ਜੀ ਬੇਕਰ।
ਪਹਿਲਾਂ ਜਦੋਂ ਮੈਂ ਆਇਆ ਸੀ ਉਦੋਂ ਇੱਥੇ ਸੀ, ਹੈ ਨਾ ਜੀ?
ਹਾਂਜੀ ਹਾਂਜੀ।
ਕਿੰਨੀ ਦੇਰ ਹੋਈ ਉਹਨਾਂ ਨੂੰ ਬਾਹਰ ਗਿਆ ਨੂੰ?
ਉਹਨਾਂ ਨੂੰ ਹੋ ਗਿਆ ਜੀ 1.5 ਸਾਲ ਹੋ ਗਿਆ।
1.5 ਸਾਲ ਹੋ ਗਿਆ ਜੀ।
ਹਾਂਜੀ।
ਤੇ ਸ਼ੌਂਕ ਤੁਹਾਨੂੰ ਵੀ ਪੂਰਾ ਹੈ ਜੀ?
ਸ਼ੌਂਕ ਜੀ ਮੈਂ ਪਹਿਲਾਂ ਰੱਖੇ ਨੇ, ਜਾਣੀ ਅੱਜ ਤੋਂ 20 ਸਾਲ ਪਹਿਲਾਂ ਛੱਡਤੇ ਸੀਗੇ ਜੀ ਕਬੂਤਰ।
ਠੀਕ ਹੈ ਜੀ।
ਅਤੇ ਹੁਣ ਬੇਟੇ ਨੂੰ ਮੇਰੇ ਨੂੰ ਸ਼ੌਂਕ ਆ ਜੀ ਬਹੁਤ।
ਠੀਕ ਹੈ ਜੀ।
ਅਤੇ ਉਹਨੇ 10ਵੀਂ ਕਰਦੀ ਸਾਰੇ ਆਪਣੇ ਘਰੇ ਰੱਖ ਲਏ ਜੀ ਮੋਟਰ 'ਤੇ ਕਬੂਤਰ।
ਹਾਂਜੀ।
ਮੋਟਰ ਤੋਂ ਜੀ ਅਸੀਂ ਬਾਜ਼ੀਆਂ ਬੂਜੀਆਂ ਛੱਡਦੇ ਰਹੇ, ਪਰ ਅਸੀਂ ਜਦ ਵੀ ਬਾਜੀ ਛੱਡਦੇ ਦੀ, ਜਾਣੀ ਸਵੇਰੇ 9 ਵਜੇ ਨੂੰ ਸਾਡਾ ਕਬੂਤਰ ਉੱਥੋਂ ਬਾਜੀ ਤੋਂ ਭੱਜ ਜਾਂਦਾ ਸੀ।
ਹਾਂ ਹਾਂ, ਠੀਕ ਆ।
ਉਸ ਤੋਂ ਬਾਅਦ ਜੀ ਫਿਰ ਅਸੀਂ ਬੇਟਾ ਬਾਹਰ ਚਲੇ ਗਿਆ ਅਮਰੀਕਾ ਪਲੱਸ 2 ਕਰਕੇ।
ਹਾਂਜੀ।
ਉਸ ਤੋਂ ਬਾਅਦ ਜੀ ਫਿਰ ਬੇਟੇ ਨੂੰ ਸ਼ੌਂਕ ਬਹੁਤ ਸੀਗਾ ਜੀ, ਫਿਰ ਅਸੀਂ ਪਿੰਡ ਮਕਾਨ ਲਿਆ।
ਆ ਜਿਹੜਾ ਮਕਾਨ ਜਿੱਥੇ ਹੁਣ ਖੜੇ ਆਪਾਂ।
ਹਾਂਜੀ ਹਾਂ, ਜਿੱਥੇ ਖੜ੍ਹੇ ਹਾਂ ਜੀ। ਫਿਰ ਇੱਥੇ ਲਿਆ ਕੇ ਜੀ ਆਪਣੇ ਦੋਸਤਾਂ ਮਿੱਤਰਾਂ ਤੋਂ ਕਬੂਤਰ ਇਕੱਠੇ ਕਰੇ ਨੇ।
ਠੀਕ ਆ।
ਹੁਣ ਅਸੀਂ ਇਸ ਸਾਲ ਪਹਿਲੀ ਸਾਲ ਬਾਜ਼ੀਆਂ ਉਡਾਉਣੀਆਂ ਨੇ।
ਪਹਿਲੇ ਸਾਲ ਮਤਲਬ ਤਰੀਕੇ ਨਾਲ ਜਿਹੜਾ ਵਧੀਆ ਸੈਟਅਪ ਦੇ ਹਿਸਾਬ ਨਾਲ ਉਡਾਵਾਂਗੇ।
ਹਾਂਜੀ ਹਾਂਜੀ। ਪਿਛਲੇ ਸਾਲ ਤਾਂ ਅਸੀਂ ਸੈਟਅਪ ਕਰਿਆ, ਮਕਾਨ ਲਿਆ, ਵਿੱਚ ਜਾਲ ਜੂਲ ਲਾਏ, ਬਾਕੀ ਦੋਸਤਾਂ ਮਿੱਤਰਾਂ ਤੋਂ ਕਬੂਤਰ ਇਕੱਠੇ ਕਰੇ। ਹੁਣ ਇਸ ਸਾਲ ਬੱਚੇ ਕਢਾਏ ਨੇ ਵਧੀਆ, ਹੁਣ ਇਸ ਸਾਲ ਬਾਜ਼ੀਆਂ ਛੱਡਾਂਗੇ।
ਸਹੀ ਹੈ ਜੀ। ਸਹੀ ਹੈ, ਸਹੀ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਕੋਈ ਉਸਤਾਦ ਉਸਤੂਦ ਵੀ ਹੈਗਾ ਕਿ ਜਾਂ ਯਾਰਾਂ ਦੋਸਤਾਂ ਕੋ?
ਨਹੀਂ, ਯਾਰਾਂ ਦੋਸਤਾਂ ਨਾਲ ਹੀ ਆ ਜੀ, ਬਸ ਯਾਰਾਂ ਦੋਸਤਾਂ ਨਾਲ ਹੀ ਚੱਲ ਕੇ ਹੀ ਜਾਂਦਾ, ਉਸਤਾਦ ਨਹੀਂ ਕੋਈ ਬਣਾਇਆ ਜੀ ਅਜੇ।
ਯਾਰਾਂ ਦੋਸਤਾਂ ਨਾਲ ਆ। ਸਹੀ ਹੈ, ਸਹੀ ਹੈ ਜੀ। ਆ ਬਾਈ ਤੁਹਾਨੂੰ ਸ਼ੌਂਕ ਕਰਾਉਂਦੇ ਆ ਨਾਲੋਂ ਨਾਲ ਕਬੂਤਰਾਂ ਦਾ ਤੇ ਨਾਲੋਂ ਨਾਲ ਕਰਦੇ ਆ ਗੱਲਬਾਤ। ਬਾਈ ਉਹਨਾਂ ਨੂੰ ਸ਼ੌਂਕ ਬਹੁਤ ਜ਼ਿਆਦਾ ਤੇ ਇੱਥੇ ਆਏ ਸੀ ਹੂਟਰ ਸਿਸਟਮ ਲਾਉਣ ਲਈ, ਕਿਉਂਕਿ ਚੋਰੀ ਦਾ ਬਾਈ ਖਤਰਾ ਜਿਹੜਾ ਹਰ ਥਾਂ ਤੇ ਰਹਿੰਦਾ ਆ। ਤੇ ਮੈਂ ਕਿਹਾ ਆਪਾਂ ਸ਼ੌਂਕ ਕਰਾ ਦਿੰਨੇ ਭਰਾਵਾਂ ਨੂੰ। ਨਸਲਾਂ ਬਹੁਤ ਬਹੁਤ ਵਧੀਆ ਨੇ ਇਕੱਠੀਆਂ ਕੀਤੀਆਂ ਨੇ ਜਿਹੜੀਆਂ, ਤੁਹਾਨੂੰ ਦਿਖਾਉਂਦੇ ਆ ਨੇੜੇ ਤੋਂ ਆਪਾਂ ਕਬੂਤਰ ਜੀ। ਇਹ ਦੇਖੋ, ਪਰਿੰਦੇ ਬਹੁਤ ਬਹੁਤ ਸੋਹਣੇ ਆ, ਟੋਕਰੀਆਂ ਲਾਈਆਂ ਹੋਈਆਂ, ਕਾਫੀ ਕਬੂਤਰ ਨੇ ਬਾਈ ਉਹਨਾਂ ਨੇ ਇਕੱਠੇ ਕਰੇ ਨੇ। ਤੇ ਮੈਂ ਕਿਹਾ ਭਰਾਵਾਂ ਨੂੰ ਕਰਾਉਂਦੇ ਆ ਆਪਾਂ ਸ਼ੌਂਕ। ਤੇ ਇੱਧਰ ਜੋੜੇ ਜਿਹੜੇ ਬੱਚੇ ਕੱਢ ਰਹੇ ਨੇ, ਇੱਕ ਇਹ ਬੱਚਾ ਪਲ ਰਿਹਾ, ਇਹ ਲਾਲ ਸਰੀ ਕਬੂਤਰੀ ਲਾਗੇ ਬੈਠੀ ਆ, ਇਹ ਚਿੱਟੀਆਂ ਦਾ ਕਬੂਤਰ ਆ, ਥੋੜਾ ਜਿਹਾ ਟੇਢ ਚ ਲੱਗਦਾ। ਇਹ ਕਰੋ ਮੇਰੇ ਵੀਰ ਸ਼ੌਂਕ। ਦਹੇੜੂ ਪਿੰਡ ਬਾਈ, ਉਰੇ ਲਾਇਆ ਹੂਟਰ ਸਿਸਟਮ, ਕਿਉਂਕਿ ਕਬੂਤਰ ਜਦੋਂ ਚੰਗੇ ਬਣਦੇ ਆ ਕਿਸੇ ਕੋਲ ਤੇ ਚੋਰੀ ਹੋਣ ਦਾ ਖਤਰਾ ਵਧ ਜਾਂਦਾ। ਅੱਜ ਕੱਲ੍ਹ ਤੁਹਾਨੂੰ ਪਤਾ ਥਾਂ ਥਾਂ ਤੇ ਜਿਹੜੇ ਹੈਗੇ ਖੁੱਡੇ ਪੱਟੇ ਜਾ ਰਹੇ ਨੇ, ਲੋਕ ਚੋਰੀ ਵਾਲੀ ਭੱਜੇ ਹੋਏ ਨੇ। ਤੇ ਚੋਰੀ ਤੋਂ ਬਚਾਅ ਲਈ ਜਿਹੜਾ ਅਸੀਂ ਹੂਟਰ ਸਿਸਟਮ ਲਾਉਂਦੇ ਆ, ਜਿਹੜਾ ਕਿ 100% ਕਾਮਯਾਬ ਆ ਬਾਈ। ਹਾਲੇ ਤੱਕ ਬਾਬੇ ਦੀ ਕਿਰਪਾ ਨਾਲ ਵਧੀਆ ਰਿਜ਼ਲਟ ਨੇ, ਜਿੱਥੇ ਵੀ ਕਿਤੇ ਚੋਰ ਆਏ ਆ ਭੱਜੇ ਹੀ ਆ। ਤੇ ਆਹ ਨਵਾਂ ਬੱਚਾ ਇੱਕ ਇਹ ਵੀ ਨਿਕਲਿਆ ਪਿਆ ਬਾਈ। ਬਾਈ ਉਹਨਾਂ ਨੇ ਟੋਕਰੀਆਂ ਲਾਈਆਂ ਹੋਈਆਂ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਕਿੱਦਾਂ ਦਾ ਲੱਗਦਾ ਸ਼ੌਂਕ ਬਾਈ ਦੇ ਕਬੂਤਰਾਂ ਦਾ ਦੱਸਣਾ ਤੁਹਾਨੂੰ, ਸਾਰੇ ਦੇ ਸਾਰੇ ਬਾਈ ਹੁਣਾਂ ਦੇ ਕਬੂਤਰ ਆਪਾਂ ਦਿਖਾਉਂਦੇ ਆ ਜੀ। ਆ ਬੰਦ ਕਰ ਦਿਓ। ਕੁਝ ਐ ਇੱਧਰ ਵੀ ਜੋੜੇ ਲਾਏ ਹੋਏ ਆ।
ਆਹ ਦੇਖੋ ਬਾਈ, ਇੱਕ ਬੱਚਾ ਆ ਵੀ ਕੱਢਿਆ ਹੋਇਆ ਆ ਤੇ ਆਹ ਜੋੜਾ ਦੇਖੋ, ਲਾਲ ਚੀਨਾ ਕਬੂਤਰ ਆ ਤੇ ਡੱਬੀ ਕਬੂਤਰੀ ਆ ਜੀ, ਡੱਬੀ ਕਬੂਤਰੀ ਆ, ਬਹੁਤ ਵਧੀਆ ਜੀ।
ਮੈਂ ਡੱਬੀ ਕਬੂਤਰੀ।
ਇੱਕ ਜੋੜਾ ਆ ਵੀ ਆ ਜੀ। ਬਹੁਤ ਸੋਹਣੇ ਸੋਹਣੇ ਕਬੂਤਰ ਆ, ਤੁਹਾਨੂੰ ਸ਼ੌਂਕ ਕਰਾਉਂਦੇ ਆ ਬਾਈ ਕਬੂਤਰਾਂ ਦਾ। ਤੇ ਇੱਧਰ ਨੇ ਪੱਠੇ ਪੱਠੀਆਂ ਜਾਲ ਦੇ ਵਿੱਚ ਛੱਡੇ ਹੋਏ ਸਾਰੇ ਦੇ ਸਾਰੇ, ਜਿਹੜੇ ਇਸ ਵਾਰ ਬਾਜੀ ਦੇ ਵਿੱਚ ਉੱਡਣਗੇ। ਇਹ ਵੱਖ-ਵੱਖ ਕੀਤੇ ਆ। ਆ ਜਾਲ ਦੇ ਦਰਵਾਜ਼ੇ ਬਾਹਰ ਨੂੰ ਖੋਲ੍ਹਣੇ ਚਾਹੀਦੇ ਸੀ ਭਾਜੀ। ਆਹ ਲਓ ਬਾਈ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਇਹ ਮਾਦੀਆਂ ਕਿ ਨਰ ਆ?
ਇਹ ਅਜੇ ਤਾਂ ਇਕੱਠੇ ਹੀ ਨੇ ਵੀਰੇ।
ਅਜੇ ਇਕੱਠੇ ਹੀ ਆ, ਅਜੇ ਕੀਤੇ ਨਹੀਂ ਅਲੱਗ। ਤੇ ਇਹੀ ਆ ਜਿਹੜੇ ਇਸ ਸੀਜ਼ਨ ਦੇ ਵਿੱਚ ਉੱਡਣੇ ਆ?
ਹਾਂ, ਇਹ ਹੀ ਨੇ।
ਇਹ ਨੇ ਜਿਹੜੇ ਇਸ ਸੀਜ਼ਨ ਦੇ ਵਿੱਚ ਉੱਡਣੇ ਆ। ਕਾਫੀ ਕਬੂਤਰ ਨੇ ਬਾਈ ਜਿਹੜੇ ਉੱਡਣ ਵਾਲੇ, ਪੱਠੇ ਪੱਠੀਆਂ ਤਿਆਰ ਕੀਤੇ ਨੇ, 100 ਦੇ ਕਰੀਬ ਹੋਣਗੇ। ਤੇ ਇੱਧਰ ਜਿੰਨੇ ਵੀ ਹੈਗੇ ਨੇ ਅਜੇ ਤੱਕ ਰਲਵੇਂ ਹੀ ਆ ਲਗਭਗ। ਭਾਜੀ ਜਿੱਦਾਂ ਇਹਨਾਂ ਦੇ ਕਈਆਂ ਦੇ ਤੁਸੀਂ ਛੱਲੇ ਛੁੱਲੇ ਤੇ ਪਾਏ ਨਹੀਂ ਹੋਏ ਬਹੁਤਿਆਂ ਦੇ, ਤੇ ਇਹਨਾਂ ਦੀ ਪਹਿਚਾਣ ਤੁਹਾਨੂੰ ਕਿੱਦਾਂ ਆਊਗੀ ਵੀ ਕਿਹੜਾ ਕਿਹੜੇ ਨਸਲ ਦਾ ਉੱਡਿਆ ਹੈਗਾ ਆ ਫਿਰ?
ਵਿੱਚ ਜਿਹੜੇ ਵਧੀਆ ਬੱਚੇ ਨੇ ਜੀ, ਉਹ ਤਾਂ ਆਪਣੇ ਉਹਨਾਂ ਦੇ ਉੱਪਰ ਦਾ 18 ਨੰਬਰ ਪਾਇਆ ਹੋਇਆ ਸਾਰਾ ਘਰ।
ਪਾਇਆ ਹੋਇਆ ਉਹਨਾਂ ਦੇ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਠੀਕ ਆ ਜੀ, ਸਹੀ ਆ। ਆ ਲਓ ਜੀ, ਕਰੋ ਸ਼ੌਂਕ। ਦਹੇੜੂ ਪਿੰਡ ਬਾਈ ਫੇਰ ਦੱਸ ਦਈਏ, ਗੁਰਵੀਰ ਬਾਈ ਉਹਨਾਂ ਦੇ ਇਹ ਕਬੂਤਰ ਆ। ਬਾਈ ਹੁਣੀ ਬਾਹਰ ਨੇ, ਸ਼ੌਂਕ ਬੜਾ ਤੇ ਉਹਨਾਂ ਦੇ ਫਾਦਰ ਸਾਹਿਬ ਪੂਰੀ ਸਪੋਰਟ ਕਰ ਰਹੇ ਨੇ ਹਲੇ। ਇਹ ਹੈ ਬਾਈ ਇੱਕ ਖੁੱਡਾ, ਜਾਲ ਦੇ ਅੰਦਰ ਜਿਹੜੇ ਹੈਗੇ ਆ ਉੱਡਣ ਵਾਲੇ ਨੇ ਲਗਭਗ ਸਾਰੇ ਦੇ ਸਾਰੇ। ਤੇ ਦੂਜੀ ਸਾਈਡ ਇਹ ਨੇ ਬਾਈ ਕਬੂਤਰੀਆਂ ਜਾਂ ਕਹਿ ਲਓ ਬੱਚੇ ਆ, ਰਲਵੇਂ ਹੀ ਆ ਹਾਲੇ ਤੱਕ। ਇਹ ਵਿੱਚ ਆਂਡੇ ਉਂਡੇ ਰੱਖੀ ਜਾ ਰਹੀਆਂ ਇਦਾਂ ਹੀ ਮਿਲ ਮਿਲ ਕੇ, ਹਨਾ ਜੀ।
ਹਾਂਜੀ।
ਸ਼ੌਂਕ ਬਹੁਤ ਵਧੀਆ, ਲਾਜਵਾਬ ਪਰਿੰਦੇ ਬਾਈ। ਇਹ ਦੇਖੋ ਇੱਕ ਨੀਲੀ ਪੱਠੀ ਬਾਹਲੀ ਚੰਗੀ ਆ, ਲਾਲ ਬੰਦ। ਇਹ ਸਾਰੀਆਂ ਨਵੀਆਂ ਪੱਠੀਆਂ ਹੀ ਨੇ। ਇਹ ਚੋਂ ਗਜਾਏ ਕੋਈ ਨਹੀਂ ਹੋਇਆ ਕਿ ਜਾਂ ਅੱਛਾ, ਇਹ ਛਤਰੀ ਤੇ ਸਾਰੇ ਗਜਾਏ ਹੋਏ ਆ।
ਇਹ ਗਜਾਏ ਹੋਏ ਨੇ ਸਾਰੇ ਛਤਰੀ ਦੇ। ਹਾਂਜੀ
ਸਹੀ ਆ, ਸਹੀ ਆ ਬਾਈ। ਇਹ ਘਰੇ ਕਿੰਨਾ ਕੁ ਉੱਡ ਜਾਂਦੇ ਆ ਬਾਈ ਜੀ?
ਹਾਂਜੀ।
ਘਰੇ ਕਿੰਨਾ ਕੁ ਉੱਡ ਜਾਂਦੇ ਆ?
ਇਹਦਾ ਇੱਕ ਵਾਰ ਛਤਰੀ ਦੇ ਸਿੱਧੇ ਕਰਕੇ ਵੀਰੇ ਬੰਦ ਕਰੇ ਹੋਏ ਨੇ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਦੇਖੋ ਬਾਈ, ਦਾਣਾ ਬਹੁਤ ਤਗੜਾ ਬਾਈ ਹੁਣੀ ਪਾ ਰਹੇ ਨੇ, ਮੱਕੀ ਆ, ਸਰੋਂ ਆ, ਮੂੰਗ ਆ, ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਵਿੱਚ ਮਿਕਸ ਕੀਤੀਆਂ ਹੋਈਆਂ ਬਾਈ ਹੁਣਾਂ ਨੇ।
ਬਾਈ ਇਹ ਜਿਹੜੀ ਮੱਕੀ ਆ ਕਿੱਥੋਂ ਲਿਆਂਦੀ ਤੁਸੀਂ?
ਇਹ ਮੱਕੀ ਵੀਰੇ ਖੰਨੇੋਂ ਲਿਆਂਦੀ ਆ, ਦੇਸੀ ਮੱਕੀ ਆ।
ਇਹ ਕਿੱਦਾਂ ਮਿਲੀ, ਕੀ ਭਾਅ ਮਿਲੀ ਹੈ?
ਇਹ ਮਿਲੀ ਆ ਜੀ ਆਪਣੇ 3000 ਰੁਪਏ ਕੁਆਂਟਲ।
ਅੱਛਾ, ਵਧੀਆ ਰੇਟ ਤੇ ਮਿਲ ਗਈ, ਫੇਰ ਵੀ ਹੈ ਵੀ ਛੋਟੀ ਮੱਕੀ ਆ ਇਹ।
ਛੋਟੀ ਮੱਕੀ ਆ, ਮੱਕ ਤਾਂ ਥੋੜਾ ਜਿਹਾ ਮੋਟਾ ਹੁੰਦਾ, ਖਾ ਨਹੀਂ ਹੁੰਦਾ।
ਨਹੀਂ ਨਹੀਂ, ਸਹੀ ਹੈ, ਬਿਲਕੁਲ ਵਧੀਆ ਚੀਜ਼ ਹੈ ਜੀ, ਬਹੁਤ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਹੈ ਜੀ ਬਾਈ ਉੱਡਣ ਵਾਲੇ ਜਿਹੜੇ ਤੁਸੀਂ ਦੇਖੇ ਹੈਗੇ ਨੇ, ਫੇਰ ਤੁਹਾਨੂੰ ਦੱਸ ਦਈਏ ਇਹ ਬਾਈ ਹੁਣਾਂ ਦੇ ਕਬੂਤਰ ਪੱਠੇ ਪੱਠੀਆਂ ਇੱਧਰ ਜੋੜੇ ਆ ਜੀ,
ਇੱਧਰ ਵੱਡੇ ਦਾ ਬਣਾ ਲਓ, ਵੱਡੇ ਦਾ।
ਬਾਹਰੋਂ ਲੱਗਾ ਹੋਇਆ, ਬਾਹਰ ਦੀ ਚੱਲਦੇ ਆ ਜੀ। ਇਹ ਹੈ ਬਾਈ ਜੀ ਬਾਹਰ ਵੱਡਾ ਜਾਲ ਬਾਈ ਹੁਣਾਂ ਨੇ ਲਾਇਆ ਹੋਇਆ, ਕਾਫੀ ਕਬੂਤਰ ਨੇ ਤੇ ਕਾਫੀ ਖੁੱਡੇ ਵੀ ਨੇ। ਦੇਖੋ ਖੁੱਲਾ ਡੁੱਲਾ ਉੱਪਰ ਜਾਲ ਆ, ਅੰਦਰ ਕਬੂਤਰ ਆਰਾਮ ਦੇ ਨਾਲ ਉੱਡ ਸਕਦੇ ਆ। ਛਤਰੀਆਂ ਦੋ ਦੀਆਂ ਭਾਵੇਂ ਤਿੰਨ ਲਾ ਲਓ, ਤੇ ਪਲਾਸਟਿਕ ਦਾ ਵੀ ਐਡਾ ਲਾਉਣ ਲੱਗੇ ਸੋਚੀਦਾ, ਤੇ ਬਾਈ ਹੁਣਾਂ ਨੇ ਲੋਹੇ ਦਾ ਪੂਰੇ ਦਾ ਪੂਰਾ ਬਣਾਇਆ ਹੋਇਆ ਜਾਲ ਆ। ਤੇ ਇੱਧਰ ਦੇਖੋ ਇੱਕ ਪੂਰੇ ਦਾ ਪੂਰਾ ਵਰਾਂਡਾ, ਮੇਰੇ ਖਿਆਲ ਦੇ ਨਾਲ 10 ਬਾਈ 20 ਦਾ ਹੋਊਗਾ, ਜਿੱਥੇ ਕਬੂਤਰ ਆ, ਤੇ ਅੰਦਰ ਇੱਥੇ ਵੀ ਜਿਹੜੀਆਂ ਛਤਰੀਆਂ ਲਾਈਆਂ ਹੋਈਆਂ ਆ। ਇਹ ਦੇਖੋ ਬਾਈ ਬੈਠਣ ਵਾਸਤੇ ਵੀ ਜਿਹੜੇ ਆ ਆਲੇ ਛੱਡੇ ਹੋਏ ਆ। ਇਹ ਦੇਖੋ ਕਿੰਨਾ ਵਧੀਆ ਸਿਸਟਮ ਕੀਤਾ ਹੋਇਆ ਬਾਈ ਕਬੂਤਰਾਂ ਦੇ ਵਾਸਤੇ, ਤੇ ਛਤਰੀਆਂ ਅੰਦਰ ਲਾਈਆਂ ਹੋਈਆਂ ਬਰਾਂਡੇ ਦੇ ਹੀ। ਤੇ ਆਹ ਦੇਖੋ ਇਹ ਪੁਰਾਣੀ ਖੁਰਲੀ ਜਿਵੇਂ ਡੰਗਰਾਂ ਦੀ ਇੱਥੇ ਹੁੰਦੇ ਸੀ, ਇਹ ਲੱਗਦੀ ਉਹੀ ਆ ਹਨਾ।
ਹਾਂਜੀ ਹਾਂਜੀ, ਇਹ ਪੁਰਾਣਾ ਬਰਾਂਡਾ ਸੀਗਾ ਜੀ ਡੰਗਰਾਂ ਵਾਲਾ।
ਇਹ ਦੇਖੋ ਡੰਗਰਾਂ ਵਾਲਾ ਬਰਾਂਡਾ ਸੀ ਬਾਈ ਇਹ। ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ ਦੱਸਣਾ ਜ਼ਰੂਰ। ਦਹੇੜੂ ਪਿੰਡ ਖੰਨੇ ਦੇ ਲਾਗੇ ਬਾਈ। ਇਹ ਸਾਰੇ ਵੱਡੇ ਕਬੂਤਰ ਆ ਕਿ ਜਾਂ ਪੱਠੇ ਪੱਠੀਆਂ ਬਾਈ ਇਹ ਵੀ?
ਇਹ ਪਿਛਲੇ ਸਾਲ ਵੀਰੇ ਕੁਝ ਪੱਠੇ ਕਢਾਏ ਸੀਗੇ, ਕੁਝ ਵੱਡੇ ਕਬੂਤਰ ਨੇ।
ਅੱਛਾ,
ਤੇ ਉਹ ਪਿਛਲੇ ਸਾਲ ਪਿੰਡ ਬਾਜੀ ਕਰਾਈ, ਕੁਝ ਬੰਦਾ ਨਾ ਮਿਲਣ ਕਰਕੇ ਇਕੱਲੇ ਕਰਕੇ ਛੱਡ ਨਹੀਂ ਹੋਏ ਬੱਚੇ।
ਛੱਡ ਨਹੀਂ ਹੋਏ, ਵੱਧ ਗਏ ਵਿੱਚ, ਤੇ ਉਹ ਵਿੱਚੇ ਫਿਰੀ ਜਾਂਦੇ ਸਾਰੇ ਹੈਂ।
ਹਾਂਜੀ, ਵਿੱਚ ਵੱਧ ਗਏ। ਹਾਂਜੀ ਹਾਂਜੀ, ਵਿੱਚ ਵੱਡੇ ਜੋੜੇ ਵੀ ਨੇ ਤੇ ਵਿੱਚ ਪਿਛਲੇ ਸਾਲ ਦੇ 25-30 ਪੱਠੇ ਨੇ।
ਸਹੀ ਆ, ਸਹੀ ਹੈ, ਸਹੀ ਹੈ ਜੀ, ਬਹੁਤ ਵਧੀਆ ਬਾਈ ਜੀ।
ਹਾਂਜੀ ਹਾਂਜੀ
ਬਾਈ ਹੁਣੀ ਬਾਹਰ ਬੈਠੇ ਨੇ, ਬਾਈ ਹੁਣੀ ਕਹਿੰਦੇ ਕਿ ਸ਼ੌਂਕ ਕਰਾ ਦਿਓ ਵੀ ਦੇਖ ਲਵਾਂਗੇ, ਕਿਉਂਕਿ ਕਬੂਤਰ ਜਿਹੜੇ ਹੈਗੇ ਆ ਕੈਮਰਿਆਂ ਦੇ ਵਿੱਚ ਇੰਨੀ ਕਲੈਰਿਟੀ ਦੇ ਵਿੱਚ ਨਹੀਂ ਦਿਖਦੇ, ਵੀਡੀਓ ਦੇ ਵਿੱਚ ਜਿਹੜੇ ਪ੍ਰੋਪਰ ਫਿਰ ਦਿਖ ਜਾਂਦੇ ਆ। ਮੈਂ ਕਿਹਾ ਭਰਾ ਨੂੰ ਸ਼ੌਂਕ ਕਰਾ ਦਿੰਦੇ ਆ ਬਾਹਰ ਬੈਠੇ ਨੂੰ ਵੀ। ਇਹ ਲਓ ਬਈ, ਤੇ ਤੁਸੀਂ ਵੀ ਕਰੋ ਨਾਲ ਸ਼ੌਂਕ ਤੇ ਨਸਲਾਂ ਦੇਖੋ। ਇਹਦੇ ਵਿੱਚ ਵੀ ਬੱਚੇ ਕੱਢੇ ਹੋਏ ਆ ਭਾਜੀ,
ਹਾਂਜੀ, ਇਹਦੇ ਵਿੱਚ ਵੀ ਬੱਚੇ ਕੱਢੇ।
ਸਹੀ ਆ। ਆਹੋ ਇੱਕ ਉਹਨੇ ਛੋਟਾ ਜਿਹਾ ਬੱਚਾ ਹੁਣੇ ਕੱਢਿਆ ਕਾਲਸਰੀ ਨੇ, ਉਹਦੇ ਥੱਲੇ ਵੀ ਆ।
ਇਹਦੇ ਵਿੱਚ ਜੋੜੇ ਲਾਏ ਹੋਏ ਆ ਜੀ।
ਇਹ ਜੋੜੇ ਲਾਏ ਆ।
ਆਹ ਇੱਕ ਚੱਪ ਕਰੈਸ਼ੂ ਕਬੂਤਰੀ ਆ ਉੱਪਰ। ਹਾਂ ਬਾਈ, ਤੁਹਾਨੂੰ ਦਿਖਾਈਏ ਜੋੜਾ ਜਮਾਂ ਟੌਪ ਦਾ। ਇਹ ਦੇਖੋ ਕਰੈਸ਼ਨ ਕਬੂਤਰੀ, ਬਹੁਤ ਹੀ ਵਧੀਆ। ਇਹ ਕਬੂਤਰੀ ਦਾ ਕੀ ਰਿਜ਼ਲਟ ਆ ਬਾਈ?
ਇਹ ਕਬੂਤਰ ਕਿਤੋਂ ਅਸੀਂ ਦੋਸਤ ਤੋਂ ਲਿਆਂਦਾ ਸੀਗਾ ਜੀ, ਤੇ ਉਹ ਕਬੂਤਰ ਮੈਂ ਲੈਣ ਵਾਸਤੇ ਉਹਦੇ ਅਸੀਂ ਫਿਰ ਪੱਠੇ ਲਏ ਦੀ, ਇਹ ਦੋਨੋਂ ਵਧੀਆ ਉੜੇ ਨੇ ਘਰੇ ਮੇਰੇ ਕੋਲ, ਇਹ 2:30 ਵਜੇ ਤੱਕ ਉੜਦੇ ਰਹੇ ਨੇ।
ਠੀਕ ਹੈ ਜੀ। ਅੱਛਾ ਅੱਛਾ,
ਇੱਕ ਇਹ ਦੀ, ਇੱਕ ਨਾਲ ਸੁਰਖੀ ਦੀ ਫਿੱਕੀ ਨਹੀਂ, ਉਹ ਹਾਂ ਅਲੱਗ ਅਲੱਗ ਆ।
ਇਹ ਭੈਣ ਭਾਈ ਆ ਦੋਨੇ, ਅਲੱਗ-ਅਲੱਗ ਆ?
ਤੇ ਫਿਰ ਅਸੀਂ ਉਹ ਕਬੂਤਰ ਅਗਲੇ ਦਾ ਮੋੜਤਾ ਜੀ, ਫਿਰ ਇਹਦੇ ਗਾਹਾਂ ਬੱਚੇ ਲੈ ਰਹੇ ਆ ਉਡਾਉਣ ਖਾਤਰ।
ਠੀਕ ਆ, ਠੀਕ ਆ, ਸਹੀ ਆ, ਸਹੀ ਆ ਜੀ।
ਦੋ ਬੱਚੇ ਇਹਦੇ ਲੈ ਲਏ ਤੇ ਹੁਣ ਫੇਰ ਆਂਡੇ ਤੇ ਬੈਠੀ ਹੈ।
ਠੀਕ ਆ, ਠੀਕ ਆ ਜੀ। ਆਹ ਦੇਖੋ ਬਾਈ, ਇੱਕ ਲਾਲ ਚੀਨੇ ਵੀ ਬਾਹਲੇ ਸੁਨੱਖੇ ਆ। ਆਹ ਕਰੋ ਸ਼ੌਂਕ, ਕਿੱਦਾਂ ਦਾ ਲੱਗਦਾ ਸ਼ੌਂਕ ਦੱਸਣਾ ਜ਼ਰੂਰ ਬਾਈ। ਬਾਈ ਉਹਨਾਂ ਨੇ ਜੋੜੇ ਵੀ ਪੂਰੇ ਸ਼ਾਨਦਾਰ ਬਣਾ ਕੇ ਰੱਖੇ ਹੋਏ ਆ। ਔਰ ਦੱਸ ਦਈਏ ਬਾਈ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ, ਇਹ ਕੋਈ ਵੀ ਸੇਲ ਨਹੀਂ ਹੈਗਾ ਪੰਛੀ। ਇੱਕ ਜੋੜ ਆਹ ਦੇਖੋ ਬਾਈ, ਬਹੁਤ ਹੀ ਵਧੀਆ ਵਧੀਆ ਕਬੂਤਰ ਆ। ਤੇ ਇੱਧਰ ਵੀ ਬੱਚੇ ਬਾਈ ਉੱਪਰ ਵੀ ਕੱਢੇ ਹੋਏ ਆ ਇਹਨਾਂ ਨੇ।
ਉੱਪਰ ਵੀ ਕੱਢੇ ਹੋਏ।
ਆਹ ਦੇਖੋ, ਕਾਫੀ ਬੱਚੇ ਕੱਢੇ ਹੋਏ ਆ ਇਹਨਾਂ ਨੇ ਬਾਈ। ਐ ਦੇਖੋ, ਸੋਹਣੇ ਪਰਿੰਦੇ ਨੇ ਬਾਈ। ਕੱਲਾ ਕੱਲਾ ਪਰਿੰਦਾ ਬਾਈ ਤੁਹਾਨੂੰ ਦਿਖਾਉਂਦੇ ਆ, ਬਹੁਤ ਹੀ ਵਧੀਆ ਸ਼ਾਨਦਾਰ ਪਰਿੰਦੇ ਨੇ ਬਾਈ। ਆਹ ਦੋ ਬੱਚੇ ਆ ਵੀ ਪਲਾਂਦੇ, ਬੱਚੇ ਤੇ ਭਾਜੀ ਬਹੁਤ ਪਲ ਗਏ ਤੁਹਾਡੇ ਹਨਾ, ਬੱਚੇ ਬਹੁਤ ਪਲੇ ਪਏ ਨੇ।
ਬੱਚੇ ਬਹੁਤ ਪਲੇ ਨੇ, ਬੱਚੇ ਦਾ ਮੈਂ ਕਹਿੰਦਾ 100 ਪਲੱਸ ਬੱਚਾ ਪਲ ਗਿਆ ਉਹ।
ਦੋ ਆ ਬਾਈ, ਮੈਂ ਕਹਿੰਦਾ ਹਾਂ ਤੇ ਵਾਧੂ ਹੋਣੇ ਆ। ਉਹ ਦੇਖੋ ਉੱਪਰ ਵੀ ਕਿੰਨੇ ਬੜੇ ਬੈਠੇ ਹੋਏ ਆ ਇੱਧਰ ਵੀ।
ਆਹ ਵੀ ਦੋ ਸਕੇ ਭਾਈ ਨੇ, ਨੀਲਾ ਤੇ
ਬਈ ਯਾਰ ਰਿਜ਼ਲਟ ਲੈਣਾ ਤਾਂ ਬੜਾ ਔਖਾ ਹੋ ਜਾਊਗਾ ਇੰਨਿਆਂ ਦਾ, ਹੈ ਤੁਸੀਂ ਇਕੱਲੇ ਬੰਦੇ ਹਨਾ।
ਨੀਲਾ। ਦੇਖਦੇ ਆ ਹੁਣ ਵੀਰੇ, ਚੜਾ ਕੇ ਦੇਖਦੇ ਆ, ਜੇ ਕੋਈ ਵਧੀਆ ਉੜਿਆ ਉਹ ਰੱਖ ਲਾਂਗੇ, ਜਿਹੜਾ ਕੋਈ ਥੋੜਾ ਖਰਾਬ ਕਰਦਾ ਰਿਹਾ।
ਹਾਂ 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 ਹਾਂ, ਸਹੀ ਆ।
ਹਾਂਜੀ,
ਬਹੁਤ ਵਧੀਆ ਬਾਈ, ਇਹ ਗੱਲ ਆ ਮਤਲਬ ਖੁੱਲੀ ਜਗ੍ਹਾ ਦੇ ਵਿੱਚ ਬੱਚੇ ਪਲਦੇ ਵਧੀਆ, ਆਹ ਚੀਜ਼ ਦੇਖਣ ਨੂੰ ਮਿਲੀ ਆ। ਆਹ ਦੇਖੋ ਬਾਈ, ਪੱਧਰੇ ਹੀ ਦੋ ਬੱਚੇ ਆ, ਦੋ ਆ ਦੇਖੋ।
ਫੁੱਲ ਸਿਆਲ ਦੇ ਵਿੱਚ ਵੀਰੇ ਕੋਈ ਪਰਦਾ ਨਹੀਂ ਲਾਇਆ, ਫੁੱਲ ਸਿਆਲ ਦੇ ਵਿੱਚ ਕੋਈ ਪਰਦਾ ਨਹੀਂ ਲਾਇਆ, ਖੁੱਲੇ ਹੀ ਬੱਚੇ ਪਲਦੇ ਰਹੇ।
ਅੱਛਾ ਬਾਈ, ਫਿਰ ਨਾ ਜਗ੍ਹਾ ਬੜੀ ਮਤਲਬ ਖੁੱਲੀ ਆ, ਹਵਾਦਾਰ ਆ, ਹਵਾਦਾਰ ਦੇ ਵਿੱਚ ਕਬੂਤਰ ਵੈਸੇ ਵੀ ਤੰਦਰੁਸਤ ਰਹਿੰਦਾ।
ਉਰੇ ਦੋ ਬੱਚੇ ਇੱਥੇ ਪਲੇ ਨੇ ਫੁੱਲ ਸਿਆਲ 'ਚ, ਦੋ ਬੱਚੇ ਉੱਥੇ ਪਲੇ ਨੇ।
ਸਹੀ ਆ। ਆਹ ਦੇਖੋ, ਦੇਖੋ ਬਈ, ਪੱਧਰੇ ਦੇ ਵਿੱਚ ਪਲਦੇ ਆ ਬੱਚੇ, ਪਰ ਜਗ੍ਹਾ ਬੜੀ ਖੁੱਲੀ ਆ, ਵੱਡੀ ਗੱਲ ਇਹ ਆ। ਇਹਦੇ 'ਚ ਤਾਂ ਭਾਵੇਂ ਜੇ 100 ਕਬੂਤਰ ਵੀ ਛੱਡਿਆ ਹੋਏ ਉਹ ਵੀ ਥੋੜਾ ਆ। ਠੀਕ ਆ ਜੀ,
ਦਿਨੇ ਬਾਹਰ ਫਿਰੀ ਜਾਂਦੇ ਨੇ, ਖੁੱਲੇ ਨੇ, ਦਿਨੇ ਧੁੱਪਾਂ ਫਿਰੀ ਜਾਂਦੇ ਨੇ ਬਾਹਰ।
ਸਹੀ ਆ, ਸਹੀ ਆ ਜੀ। ਤੇ ਇੱਕ ਚੀਜ਼ ਆ ਬਾਈ, ਦੇਖੋ ਹਰ ਕਿਸੇ ਦਾ ਆਪੋ ਆਪਣਾ ਤਰੀਕਾ ਹੁੰਦਾ ਆ, ਤੇ ਮਤਲਬ ਕਹਿਣ ਦਾ ਵੀ ਕਈ ਭਰਾ ਵਿੱਚ ਫੋਨ ਕਰਨ ਲੱਗ ਪੈਂਦੇ, ਜਿਵੇਂ ਆ ਹੁਣ ਇੰਨੇ ਕਬੂਤਰ ਆ ਵਿੱਚ ਆ ਵੀ ਜੀ ਸਫਾਈ ਨਹੀਂ। ਬਾਈ ਇਹ ਜਿਹੜਾ ਥੋੜਾ ਬਹੁਤ ਜਿਹੜਾ ਹੁੰਦਾ, ਰੋਜ਼ ਨਹੀਂ ਸਫਾਈ ਬੰਦਾ ਕਰਦਾ, ਹਫਤੇ 10 ਦਿਨ ਬਾਅਦ ਜਿਹੜਾ ਕਰਦਾ ਆ, ਠੀਕ ਆ। ਤੇ ਇਹਦੇ ਅਕੋਰਡਿੰਗ ਜਿਹੜਾ ਕਮੈਂਟ ਨਾ ਕੋਈ ਵੀ ਮੇਰਾ ਵੀਰ ਕਰੇ, ਕਿਉਂਕਿ ਕੁਝ ਬੰਦਿਆਂ ਨੂੰ ਹੁੰਦਾ ਵੀ ਉਹਨਾਂ ਦੇ ਕੀੜਾ ਅੰਦਰ ਉੱਠਦਾ ਉੱਠਦਾ ਵੀ ਉਹ ਕਹਿਣ ਤੋਂ ਰਹਿੰਦੇ ਨਹੀਂ ਹੈਗੇ। ਤੇ ਬੇਨਤੀ ਆ ਕਿ ਸ਼ੌਂਕ ਕਰਿਆ ਕਰੋ, ਹਰ ਕਿਸੇ ਭਰਾ ਨੂੰ ਪਤਾ ਹੁੰਦਾ ਆਪੋ ਆਪਣੇ ਕਬੂਤਰਾਂ ਦਾ, ਤੇ ਸਫਾਈ ਦੇ ਅਕੋਰਡਿੰਗ ਲੋੜ ਨਹੀਂ ਵੀਰੇ ਕਮੈਂਟ ਕਰਨ ਦੀ, ਸ਼ੌਂਕ ਕਰੋ ਮੇਰੇ ਵੀਰ। ਇੱਧਰ ਆ ਜਾਓ ਬਾਈ, ਇੱਕ ਖੁੱਡਾ ਹੋਰ ਆ, ਆਹ ਬੰਦ ਕਰ ਦਿਓ ਬਾਈ। ਆਹ ਲਓ ਬਾਈ, ਇੱਧਰ ਵੀ ਹੈਗੇ ਨੇ ਕਾਫੀ, ਇਹ ਵੀ ਪੱਠੇ ਆ ਜੀ।
ਇਹ ਵੀ ਪੱਠੇ ਹੀ ਨੇ ਵਿੱਚ।
ਲਓ ਬਾਈ, ਕਰੋ ਸ਼ੌਂਕ ਤੇ ਦੇਖੋ ਕਿੰਨਾ ਪੰਛੀ ਆ ਬਾਈ ਹੁਣਾਂ ਦੇ ਕੋਲ। ਇਹ ਵੀ ਸਾਰੇ ਜਿਹੜੇ ਹੈਗੇ ਆ ਨਵੇਂ ਪੱਠੇ ਪੱਠੀਆਂ ਬਾਈ, ਉੱਡਣ ਵਾਲੇ ਹੀ ਆ। ਇਹ 'ਚ ਵੀ ਕਬੂਤਰ ਕਬੂਤਰੀਆਂ ਬਣੀ ਜਾਂਦੇ, ਅਲੱਗ ਨਹੀਂ ਅਜੇ ਕਰੇ ਹੋਏ,
ਨਹੀਂ, ਇਹ 'ਚ ਵੀ ਨਹੀਂ ਕਰੇ ਵੀਰੇ।
ਇਹ 'ਚੋਂ ਵੀ ਇਹ ਅਲੱਗ ਨਹੀਂ ਕਰੇ ਹੋਏ।
ਹੁਣ ਸਫਾਈ ਕਰਕੇ ਨਾ ਹੁਣ ਇੱਕ ਖੁੱਡੇ 'ਚ ਵਾੜ ਦੇਣੇ ਸਾਰੇ ਪੱਠੇ, ਉਹ 'ਚ ਵਾੜ ਦੇਣੇ ਨੇ ਜਿਹਦੇ 'ਚ ਆਪਣੇ ਘਰਾਂ ਕੋਲ ਬਣਾਏ ਹੋਏ ਨੇ ਨਾ ਖਾਨੇ ਪਿੰਜਰੇ, ਉਹ 'ਚ ਕਰ ਦੇਣੇ ਸਾਰੇ, ਇੱਕ 'ਚ ਪੱਠੀਆਂ ਇੱਕ 'ਚ ਪੱਠੇ, ਜਿਵੇਂ ਜਿਵੇਂ ਸਿੱਧੇ ਸਿੱਧੇ ਹੋਈ ਜਾਂਦੇ ਨੇ।
ਹਾਂਜੀ ਹਾਂਜੀ, ਹਾਂ ਉਹ ਵਧੀਆ। ਹਾਂ, ਜਿਵੇਂ ਜਿਵੇਂ ਪਤਾ ਲੱਗੀ ਜਾਊਗਾ ਉਹ ਅਲੱਗ ਕਰੀ ਜਾਓ, ਹਨਾ।
ਹਾਂਜੀ, ਉਹ ਕਣੇ। ਹਾਂਜੀ ਹਾਂਜੀ।
ਠੀਕ ਹੋ ਗਿਆ ਜੀ, ਬਹੁਤ ਵਧੀਆ ਸ਼ੌਂਕ ਬਾਈ ਜੀ, ਬਾਬਾ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ।
ਉੱਪਰ ਵਾਲੇ ਦਿਖਾ ਦੇ, ਉੱਪਰ ਵਾਲੇ ਜਾਲ ਜੇ
ਬਾਕੀ ਬਾਈ ਹੁਣਾਂ ਦੇ ਉੱਪਰ ਜਾਲ ਦੇ ਵਿੱਚ ਵੀ ਆ, ਉਹ ਵੀ ਤੁਹਾਨੂੰ ਥੋੜਾ ਜਿਹਾ ਸ਼ੌਂਕ ਕਰਾ ਦਿੰਨੇ ਆ ਬਾਈ।
ਉੱਥੇ ਵੀ ਪਾ ਦੇ ਮਾੜੀ ਵੀਡੀਓ
ਐ ਲਓ ਬਾਈ, ਆਹ ਦੇਖੋ ਬਾਈ, ਉੱਪਰ ਜਾਲਾਂ 'ਚ ਵੀ ਪਾਏ ਹੋਏ ਨੇ, ਜਾਲ ਵੀ ਭਰੇ ਹੋਏ ਨੇ, ਮੇਰੇ ਖਿਆਲ ਨਾਲ 30-35 ਤੇ ਜਾਲਾਂ 'ਚ ਹੀ ਹੋਣੇ ਆ ਜੀ।
ਹੈਗੇ ਜੀ 30 35।
ਆਹ ਦੇਖੋ ਬਾਈ, ਜਾਲ ਵੀ ਭਰੇ ਹੋਏ ਆ ਬਾਈ ਹੁਣਾਂ ਨੇ, ਕਬੂਤਰਾਂ ਦਾ ਗਾੜੀ ਆ ਬਾਈ ਹੁਣਾਂ ਦੇ ਕੋਲ, ਨਾ ਨਾ ਕਰਦੇ ਵੀ 300-400 ਕਬੂਤਰ ਤਾਂ ਹੋਊਗਾ ਹੀ। ਇਹ ਦੇਖੋ ਬੱਦਲਬਾਜੀ ਥੋੜੀ ਹੋ ਗਈ ਆ। ਤੇ ਇੱਧਰ ਫੇਰ ਤੁਹਾਨੂੰ ਦਿਖਾ ਦਈਏ, ਸਾਰੇ ਦੇ ਸਾਰੇ ਦਰਵਾਜ਼ੇ ਖਿੜਕੀਆਂ ਜਿਹੜੇ ਕਵਰ ਕਰ ਦਿੱਤੇ ਆ, ਹੂਟਰ ਸਿਸਟਮ ਲਾ ਦਿੱਤਾ। ਤੇ ਬਾਕੀ ਬਾਈ ਸ਼ੌਂਕ ਕਿੱਦਾਂ ਲੱਗਾ ਬਾਈ ਹੁਣ ਦਾ ਜਰੂਰ ਦੱਸਿਓ, ਤੇ ਵੀਡੀਓ ਨੂੰ ਕਰਿਓ ਲਾਈਕ ਸ਼ੇਅਰ ਕਮੈਂਟ, ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆਂ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।